ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪੋਹ ਦੀ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਅੱਜ ਪੋਹ ਮਹੀਨੇ ਦੀ ਆਰੰਭਤਾ ਹੋਈ ਹੈ ਔਰ ਇਸ ਨੂੰ ਸੰਗਰਾਂਦ ਕਿਉਂ ਕਿਹਾ ਜਾਂਦਾ ਹੈ? ਅਸਲ 'ਚ ਇਹਦਾ ਨਾਮ ਸੰਗਰਾਂਦ ਨਹੀਂ ਹੈ, ਇਸ ਦਾ ਨਾਮ ਹੈ ਸੰਕਰਾਂਤ। ਇਹ ਤੋਂ ਭਾਵ ਹੁੰਦਾ ਕਿ ਕ੍ਰਾਂਤੀ ਆਉਣੀ, ਸੰਕਰਾਂਤ ਭਲੀ ਪ੍ਰਕਾਰ ਤਬਦੀਲੀ ਆਉਣੀ। ਸੱਸੇ ਤੇ ਟਿੱਪੀ ਜੋ ਲੱਗੀ ਹੈ ਨਾ, ਇਹਦਾ ਭਾਵ ਹੈ ਭਲੀ ਪ੍ਰਕਾਰ, ਕ੍ਰਾਂਤ ਹੁੰਦਾ ਤਬਦੀਲੀ ਆਉਣੀ। ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ, ਸਮੇਂ 'ਚ ਤਬਦੀਲੀ ਆਈ ਹੈ, ਠੰਡ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਕਲਗੀਧਰ ਦੇ ਲਾਲਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਨੇ। ਸੋ ਅੱਜ ਮੈਂ ਸ਼ਹੀਦੀ ਦੀ ਗੱਲ ਨਹੀਂ ਕਰਾਂਗਾ। ਜਿਵੇਂ ਅੱਗੇ ਸ਼ਹੀਦੀ ਦਿਨ ਆਉਣਗੇ, ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਿਵੇਂ ਸਤਿਗੁਰੂ ਚਾਲੇ ਪਾਉਂਦੇ ਆ, ਉਦੋਂ ਤੋਂ ਆਪਾਂ ਜਿਹੜੀ ਹੈ ਸੰਗਤ ਨਾਲ ਜਿਹੜੀ ਵੀਡੀਓ ਹੈ ਉਹ ਆਪਾਂ ਬਣਾਵਾਂਗੇ, ਤੋਂ ਸੰਗਤਾਂ ਤੱਕ ਇਹ ਵੀਡੀਓ ਜਿਹੜੀ ਹੈ ਭੇਜਦੀ ਕਰਾਂਗੇ। ਸੋ ਆਓ, ਪੋਹ ਮਹੀਨੇ ਦੀ ਜੋ ਅੱਜ ਸੰਗਰਾਂਦ ਹੈ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਆਪ ਨੂੰ ਪਤਾ ਹੈ ਕਿ ਇੱਕ ਪੰਡਤ ਕੋਲੋਂ ਕਥਾ ਸੁਣਿਆ ਕਰਦੇ ਸਨ। ਹਰ ਮਹੀਨੇ ਪੰਡਤ ਨੇ ਆਉਣਾ। ਪੰਡਤ ਅਸਲ ਦੇ ਵਿੱਚ ਸਤਿਗੁਰਾਂ ਕੋਲੇ ਆਪ ਆਇਆ ਕਿ ਬੇਨਤੀ ਕੀਤੀ, ਮਹਾਰਾਜ ਮੈਂ ਵਿਦਵਾਨ ਆ, ਪੜ੍ਹਿਆ ਲਿਖਿਆ, ਸੋ ਮੇਰੇ ਤੇ ਕਿਰਪਾ ਕਰੋ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਆ ਕੇ ਮੰਜੀ ਸਭਾ ਕਥਾ ਕਰਿਆ ਕਰਾਂ, ਸੰਗਤਾਂ ਮੈਨੂੰ ਸੁਣਿਆ ਕਰਨਗੀਆਂ, ਮੇਰਾ ਗੁਜ਼ਾਰਾ ਚੱਲੇਗਾ। ਸਮਾਂ ਆਇਆ, ਪੰਡਤ ਕਥਾ ਕਰਦਾ ਰਿਹਾ, ਸਤਿਗੁਰਾਂ ਨੇ ਉਹਨੂੰ ਅਸੀਸਾਂ ਦਿੱਤੀਆਂ। ਸਮਾਂ ਪੈ ਕੇ ਕਾਫੀ ਉਹਦੇ ਕੋਲੇ ਧਨ ਦੇ ਜਿਹੜੇ ਗੱਫੇ ਸਨ ਖੁੱਲ੍ਹੇ ਆਏ। ਸਮਾਂ ਪੈ ਕੇ ਜਦੋਂ ਸਤਿਗੁਰਾਂ ਨੇ ਸੰਗਰਾਂਦ ਦੇ ਦਿਹਾੜੇ ਤੇ ਪੰਡਤ ਨੂੰ ਬੁਲਾਇਆ, ਸੁਨੇਹਾ ਭੇਜਿਆ, ਉਹਨੇ ਅੱਗੋਂ ਕਿਹਾ ਜੀ ਕਿ ਮੈਂ ਨਹੀਂ ਆਉਣਾ, ਇਹ ਜਿਹੜੀ ਸਾਖੀ ਕਾਫੀ ਲੰਬੇਰੀ ਹੋ ਜਾਂਦੀ ਹੈ, ਮੈਂ ਇਹਦੇ ਵਾਲੇ ਪਾਸੇ ਨਹੀਂ ਜਾਣਾ। ਸਤਿਗੁਰਾਂ ਨੇ ਭੇਜਿਆ ਤੇ ਨਹੀਂ ਆਇਆ। ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜਿਆ ਵੀ ਕਿਹਾ ਕਿ ਪੰਡਿਤ ਤੁਹਾਨੂੰ ਸਤਿਗੁਰੂ ਬੁਲਾ ਰਹੇ ਹੈ, ਤੁਸੀਂ ਚੱਲੋ ਕਥਾ ਸੁਣਾਓ ਜਾ ਕੇ ਸੰਗਤਾਂ ਨੂੰ। ਸੋ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਨਹੀਂ ਆਉਣਾ, ਕਿਉਂਕਿ ਤੁਸੀਂ ਗੁਰੂ ਅਰਜਨ ਦੇਵ ਸਾਹਿਬ ਨੂੰ ਗੁਰੂ ਸਮਝਦੇ ਹੋ ਤੇ ਮੈਂ ਨਹੀਂ ਆਉਣਾ, ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਤੋਂ ਜਾ ਕੇ ਜਿਹੜੀ ਕਥਾ ਇਹ ਸਰਵਣ ਕਰ ਲਵੋ। ਬਾਬਾ ਬੁੱਢਾ ਸਾਹਿਬ ਨੇ ਬੇਨਤੀ ਕੀਤੀ, ਮਹਾਰਾਜ ਪੰਡਤ ਨੇ ਜਵਾਬ ਦੇ ਦਿੱਤਾ ਹੈ, ਸੋ ਤੁਸੀਂ ਕਿਰਪਾ ਕਰੋ, ਕੋਈ ਗੁਰਬਾਣੀ ਐਸੀ ਉਚਾਰਨ ਕਰੋ ਜਿਹੜੀ ਸਿੱਖਾਂ ਨੂੰ ਬਿਨਾਂ ਅਰਥ ਕੀਤੇ ਸਮਝ ਪੈ ਜਾਏ। 12 ਮਾਹ 12 ਮਹੀਨੇ ਦੀ। ਸਤਿਗੁਰਾਂ ਨੇ ਕਿਹਾ ਵੀ ਪਹਿਲਾਂ ਗੁਰਬਾਣੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਤੁਖਾਰੀ ਰਾਗ ਦੇ ਵਿੱਚ ਉਚਾਰਨ ਕੀਤੀ ਹੋਈ ਹੈ। ਪਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਉਹ ਜਿਹੜੀ ਗੁਰਬਾਣੀ ਹੈ ਉਹ ਆਮ ਸਿੱਖ ਦੇ ਲਈ ਪੜ੍ਹਨੀ ਬੜੀ ਮੁਸ਼ਕਲ ਹੈ, ਕਿਉਂਕਿ ਅਰਥ ਨਹੀਂ ਉਹ ਸਮਝ ਆਉਂਦੇ। ਕੋਈ ਐਸੀ ਗੁਰਬਾਣੀ ਉਚਾਰੋ 12 ਮਹੀਨਿਆਂ ਦੀ ਜਿਹੜੀ ਬਿਨਾਂ ਅਰਥ ਕੀਤਿਆਂ ਸਮਝ ਪੈ ਜਾਏ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਨੇ ਫਿਰ ਇਹ 12 ਮਹੀਨੇ ਦੀ ਜਿਹੜੀ ਬਾਣੀ ਹੈ ਇਹ ਰਸਨਾ 'ਚ ਉਚਾਰਨ ਕੀਤੀ, ਜੋ ਆਪਾਂ ਹਰ ਮਹੀਨੇ ਦੇ ਨਾਲ ਸੰਬੰਧਿਤ ਸ਼ਬਦ ਪੜ੍ਹਦੇ ਹਾਂ। ਜਿਸ ਤਰ੍ਹਾਂ ਅੱਜ ਪੋਹ ਦਾ ਮਹੀਨਾ ਆਰੰਭ ਹੋਇਆ, ਸਤਿਗੁਰੂ ਇਸ ਪਾਵਨ ਸ਼ਬਦ ਅੰਦਰ ਸਾਨੂੰ ਜੋ ਸਮਝਾਉਂਦੇ ਨੇ ਕਿ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ। ਕੰਠ ਤੋਂ ਭਾਵ ਹੁੰਦਾ ਹੈ ਸਾਡਾ ਗਲ ਨਾਲ ਲਾਉਣਾ। ਕੰਠ ਮਿਲਿਆ ਹਰ ਨਾਹੁ, ਹਰ ਨਾਮ ਹੈ ਪਰਮੇਸ਼ਰ ਦਾ, ਵਾਹਿਗੁਰੂ ਦਾ। ਸਤਿਗੁਰੂ ਕਹਿਣ ਲੱਗੇ ਵੀ ਉਹਨਾਂ ਨੂੰ ਜਿਹੜੀ ਪ੍ਰਤੱਖ ਬਰਫ਼ ਹੈ ਨਾ, ਉਹ ਪੋਹ ਨਹੀਂ ਸਕਦੀ, ਕਿਉਂਕਿ ਇਹਦਾ ਜਿਹੜਾ ਪ੍ਰਮਾਣ ਹੈ ਇਹ ਗੁਰੂ ਕਲਗੀਧਰ ਦੇ ਲਾਲਾਂ ਨੇ ਇਹਦੀ ਵਿਆਖਿਆ ਕੀਤੀ ਹੈ, ਛੋਟੇ ਲਾਲਾਂ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਉਹਨਾਂ ਟਾਈਮਾਂ 'ਚ ਸੰਗਤ ਜੀ ਆਪ ਜੀ ਨੂੰ ਪਤਾ ਹੈ ਕਿ ਜਿਹੜੀ ਠੰਡ ਸੀ, ਹੁਣ ਤਾਂ ਠੰਡ ਬਿਲਕੁਲ ਵੀ ਨਹੀਂ ਰਹੀ, ਉਹਨਾਂ ਸਮੇਂ ਠੰਡ ਬਹੁਤ ਜ਼ਿਆਦਾ ਪੈਂਦੀ ਹੁੰਦੀ ਸੀ, ਬਹੁਤ ਜ਼ਿਆਦਾ ਬਰਫ਼ ਜੰਮ ਜਾਣੀ। ਸੋ ਕਹਿਣ ਲੱਗੇ ਪੋਖ ਤੁਖਾਰ ਨਾ, ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ ਕਹਿਣ ਲੱਗੇ ਕਿ ਜਿਹੜਾ ਮਨੁੱਖ ਪਰਿਪੂਰਨ ਪਰਮਾਤਮਾ ਨੂੰ, ਵਾਹਿਗੁਰੂ ਨੂੰ ਸਿਮਰਦਾ ਹੈ, ਨਾਮ ਜਪਦਾ ਹੈ, ਉਹਨੂੰ ਯਾਦ ਕਰਦਾ ਹੈ, ਸਿਮਰਨ ਕਰਦਾ ਹੈ, ਉਹਨੂੰ ਤਾਂ ਕਹਿਣ ਲੱਗੇ ਜਿਹੜੀ ਪ੍ਰਤੱਖ ਬਾਹਰਲੀ ਬਰਫ਼ ਹੈ ਨਾ, ਉਹ ਵੀ ਪੋਹ ਨਹੀਂ ਸਕਦੀ, ਉਹ ਵੀ ਉਹਨੂੰ ਉਹਦੇ ਸਿਰ ਨੂੰ ਠੰਡਾ ਨਹੀਂ ਕਰ ਸਕਦੀ। ਕਿਉਂਕਿ ਮਹਾਰਾਜ ਕਹਿਣ ਲੱਗੇ ਬਰਫ਼ ਨਹੀਂ ਉਹਨੂੰ ਭਾਵ ਕਿ ਮਹਾਰਾਜ ਕਹਿਣ ਲੱਗੇ ਉਹਨੂੰ ਬਰਫ਼ ਵੀ ਜਿਹੜੀ ਬਾਹਰਲੀ ਬਰਫ਼ ਹੈ ਨਾ, ਉਹ ਵੀ ਉਹਨੂੰ ਉਹਦੇ ਅਸਰ ਨਹੀਂ ਕਰਦੀ। ਪੋਖ ਤੁਖਾਰ ਨਾ ਵਿਆਪੇ, ਕੰਠ ਮਿਲਿਆ ਹਰ ਨਾਹੁ। ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਜਿਹੜੀ ਪ੍ਰਤੱਖ ਬਰਫ਼ ਹੈ ਉਹ ਨਹੀਂ ਪੋਹ ਸਕਦੀ, ਕਿਉਂਕਿ ਮਾਇਕੀ ਰਚਨਾ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਭਗਤ ਕਬੀਰ ਸਾਹਿਬ ਨੂੰ ਗੰਗਾ ਵਿੱਚ ਸੁੱਟਿਆ ਗਿਆ ਔਰ ਅੱਗ ਵਿੱਚ ਵੀ ਸਾੜਿਆ ਗਿਆ, ਪਰ ਉਹਨਾਂ ਦੇ ਕੋਲੇ ਨਾਮ ਸੀ, ਬੰਦਗੀ ਸੀ, ਉਹਨਾਂ ਨਾ ਤਾਂ ਬਰਫ਼ ਨੇ ਪੋਹਿਆ ਤੇ ਨਾ ਅੱਗ ਸਾੜ ਸਕੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ, ਕਿਉਂਕਿ ਉਸ ਨਾਲ ਉਹਨਾਂ ਨੇ ਪਰਿਪੂਰਨ ਪਰਮਾਤਮਾ ਦਾ ਜਿਹੜਾ ਨਾਮ ਸੀ, ਸਿਮਰ ਸੀ, ਆਪਣੇ ਗਲ ਦੇ ਨਾਲ ਉਹ ਉਚਾਰਨ ਕਰਦੇ, ਬੋਲਦੇ ਤੇ ਪਰਮਾਤਮਾ ਨੂੰ ਕੰਠ ਨਾਲ ਲਾਉਂਦਾ। ਸਤਿਗੁਰੂ ਕਹਿਣ ਲੱਗੇ ਉਹ ਸਥਾਨ ਉਹ ਸਥਾਨ ਹੈ ਜਿੱਥੇ 9 ਮਹੀਨੇ ਕਹਿੰਦੇ ਬਰਫ਼ ਪੈਂਦੀ ਤੇ ਸਾਲ ਦੇ ਬਾਕੀ 3 ਮਹੀਨੇ ਉਹੀ ਬਰਫ਼ ਢਲਦੀ ਰਹਿੰਦੀ ਹੈ।
ਫਿਰ ਵੀ ਕਹਿਣ ਲੱਗੇ ਜ਼ਮੀਨ ਨਜ਼ਰ ਨਹੀਂ ਆਉਂਦੀ। ਉੱਥੇ ਅਸਲੀ ਅਸੀਂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਕਹਿਣ ਲੱਗੇ ਤਪ ਕੀਤਾ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਜਾ ਜੋ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਕਾ ਅਰਾਧੀ। ਮਹਾਕਾਲ ਕਾਲਕਾਂ ਦਾ ਅਰਥ ਇਹ ਨਹੀਂ ਕਿ ਕਾਲੀ ਮਾਤਾ ਜਾਂ ਕੋਈ ਹੋਰ। ਮਹਾਕਾਲ ਹੁੰਦਾ ਕਾਲ, ਮਹਾਕਾਲ ਪਰਿਪੂਰਨ ਪਰਮਾਤਮਾ ਵਾਹਿਗੁਰੂ। ਸਤਿਗੁਰੂ ਕਹਿਣ ਲੱਗੇ ਉੱਥੇ ਵੀ ਸਾਨੂੰ ਬਰਫ਼ ਨੇ ਪੋਹਿਆ ਨਹੀਂ। ਸਤਿਗੁਰੂ ਕਹਿਣ ਲੱਗੇ ਕਿ ਪੋਖ ਤੁਖਾਰ ਨਾ ਵੈਪੀ, ਕੰਠ ਮਿਲਿਆ ਹਰਿ ਨਾਹੁ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਪਾਤਸ਼ਾਹ ਕਹਿਣ ਲੱਗੇ ਮਨ ਨਾਮ ਦਾ ਸਿਮਰਨ ਕਰਕੇ ਚਰਨਾਂ ਵਿੱਚ ਵਿੰਨ੍ਹਿਆ ਗਿਆ। ਇਹ ਤੋਂ ਭਾਵ ਹੈ ਕਿ ਵਾਹਿਗੁਰੂ ਪਰਮਾਤਮਾ ਜਿਹੜਾ ਸੀ ਮਿਲ ਪਿਆ। ਹੁਣ ਮਹਾਰਾਜ ਕਹਿਣ ਲੱਗੇ ਉਹ ਗੁਰਸਿੱਖ ਆਪਣੇ ਮਨ ਵਿੱਚ ਇਉਂ ਚਰਨ ਕਮਲ ਵਸਾਉਂਦੇ ਆ ਭਾਈ, ਜਿਵੇਂ ਭਾਈ ਗੋਂਦੇ ਨੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਾਰਿਆ ਸੀ। ਜਿਵੇਂ ਦੇਵੀ ਦਾਸ ਜੀ ਨੇ ਜੋ ਭੀਮ ਚੰਦ ਪਹਾੜੀ ਰਾਏ ਦਾ ਵਜ਼ੀਰ ਸੀ ਜਿਹੜਾ, ਕਹਿਣ ਲੱਗੇ ਹਿਰਦੇ ਵਿੱਚ ਦਸਵੇਂ ਪਾਤਸ਼ਾਹ ਕਲਗੀਧਰ ਦੇ ਚਰਨ ਵਸਾਏ ਔਰ ਨੇਤਰਾਂ ਵਿੱਚ ਤੱਤੀਆਂ ਸਲਾਈਆਂ ਫੇਰੀਆਂ, ਪਰ ਹਜ਼ੂਰ ਨੇ ਆਪਣੇ ਚਰਨਾਂ ਉੱਪਰ ਸਹਾਰੀਆਂ, ਨੇਤਰਾਂ ਨੂੰ ਕੁਝ ਵੀ ਨਹੀਂ ਹੋਣ ਦਿੱਤਾ, ਕਿਉਂਕਿ ਉਹਨਾਂ ਨੇ ਗੁਰੂ ਦੇ ਚਰਨਾਂ ਦਾ ਧਿਆਨ ਧਰ ਲਿਆ ਸੀ। ਸੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਜੈਸੇ ਐਸੇ ਚਰਨ ਜਿਨ੍ਹਾਂ ਨਾਲ ਮੱਕਾ ਫੇਰਿਆ, ਤੁਲਸਾ ਦਾਸ ਨੂੰ ਰਸਨਾ ਲਾਉਣ ਕਰਕੇ ਬ੍ਰਹਮ ਗਿਆਨ ਹੋਇਆ, ਤਾਂ ਦੂਸਰੇ ਚਰਨ ਹਨ। ਮਹਾਰਾਜ ਕਹਿਣ ਲੱਗੇ ਦਰਸ਼ਨ ਲਗੜਾ ਸਾਹੋ, ਉਹਨਾਂ ਨੂੰ ਸਾਹੋ, ਸਾਹੋ ਭਾਵ ਕਿ ਪਰਮਾਤਮਾ ਦਾ ਦਰਸ਼ਨ ਲਗੜਾ ਹੁੰਦਾ ਪ੍ਰਾਪਤ ਹੋਇਆ। ਉਹਨਾਂ ਦੇ ਮਨ ਵਿੱਚ ਅਕਾਲ ਪੁਰਖ ਦੇ ਦਰਸ਼ਨਾਂ ਦਾ ਸਾਹੋ, ਸਾਹ ਹੁੰਦਾ ਉਤਸ਼ਾਹ ਪੈਦਾ ਹੋ ਗਿਆ। ਪਰਮਾਤਮਾ ਦਾ ਦਰਸ਼ਨ ਉਤਸ਼ਾਹ ਪੈਦਾ ਹੋ ਗਿਆ, ਭਾਵ ਕਿ ਚਾਅ ਲੱਗਾ ਰਿਹਾ। ਮਨ ਵਿੱਚ ਹਰ ਵੇਲੇ ਪ੍ਰੇਮ ਨਾਲ ਕਹਿੰਦੇ ਰਹਿੰਦੇ ਸਨ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ ਅਵਰ ਕਿਆ ਜਾਣੈ ਕੋਇ। ਤੇ ਸੋ ਭਾਈ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਹਰ ਵੇਲੇ ਪਰਮਾਤਮਾ ਨੂੰ ਸਿਮਰਨਾ, ਉਹਨੂੰ ਚੇਤੇ ਕਰ। ਹੁਣ ਪਰਮਾਤਮਾ ਦਾ ਸਿਮਰਨ ਕੀ ਹੈ? ਪਰਮਾਤਮਾ ਦਾ ਸਿਮਰਨ ਇਹ ਨਹੀਂ ਕਿ ਬੈਠ ਕੇ ਮਾਲਾ ਫੇਰ ਲਈ, ਪਾਠ ਕਰ ਲਏ, ਉਹਨੂੰ ਹਰ ਵੇਲੇ ਚੇਤੇ ਕਰਨਾ, ਆਪਣੀ ਕਿਰਤ ਨੂੰ ਹੀ ਭਗਤੀ ਬਣਾ ਲੈਣਾ, ਆਪਣੀ ਕਿਰਤ ਨੂੰ ਬੰਦਗੀ ਬਣਾ ਲੈਣਾ। ਅਸਲ 'ਚ ਉਹੀ ਕਿਰਤ ਜਿਹੜੀ ਹੈ ਉਹ ਬੰਦਗੀ ਬਣ ਜਾਂਦੀ ਹੈ।